Nawanshahr Doaba YouTube channel ਤੇ ਕੁਝ ਦਿਨ ਪਹਿਲਾਂ ਗਰਚਾ ਮੰਡੀ ਦੀ ਜਿਹੜੀ ਇੱਕ ਅਸੀਂ ਖਬਰ ਪਾਈ ਸੀ ਤੇ ਕੋਈ ਤਿੰਨ ਚਾਰ ਦਿਨ ਪਹਿਲਾਂ ਕਿ ਜਿਹੜੀ ਆ ਕਿ ਇੱਥੇ ਲਿਫਟਿੰਗ ਨਹੀਂ ਹੋ ਰਹੀ। ਔਰ ਤੁਸੀਂ ਦੇਖ ਸਕਦੇ ਆ ਕਿ ਬੋਰੀਆਂ ਦੀਆਂ ਦੇਖੋ ਕਿੱਡੇ ਕਿੱਡੇ ਵੱਡੇ ਅੰਬਾਰ ਲੱਗੇ ਹੋਏ ਨੇ। ਫਿਲਹਾਲ ਜਿਹੜੀ ਲਿਫਟਿੰਗ ਜਿਹੜੀ ਆ, ਜੇ ਦੇਖਿਆ ਜਾਵੇ ਉਸ ਤਰੀਕੇ ਦੇ ਹਿਸਾਬ ਦੇ ਨਾਲ ਲਿਫਟਿੰਗ ਹਜੇ ਵੀ ਨਹੀਂ ਹੋ ਰਹੀ ਹੈਗੀ। ਤੁਸੀਂ ਮੰਡੀ ਦੇਖ ਸਕਦੇ ਹੋ ਕਿ ਖਚਾ ਖਚ ਭਰੀ ਹੋਈ ਹੈਗੀ ਆ ਔਰ ਉੱਪਰ ਤੱਕ ਜਿਹੜੀਆਂ ਆ ਬੋਰੀਆਂ ਤੁਸੀਂ ਦੇਖ ਸਕਦੇ, ਦੂਰ ਦੂਰ ਤੱਕ Nawanshahr Doaba YouTube channel ਤੇ ਦੇਖ ਸਕਦੇ ਆ ਕਿ ਜਿਹੜੀਆਂ ਆ ਉਹ ਭਰੀਆਂ ਹੋਈਆਂ ਨੇ, ਅੰਬਾਰ ਲੱਗੇ ਹੋਏ ਨੇ, ਉੱਪਰ ਤੱਕ ਧਾਂਖਾਂ ਤੇ ਧਾਂਖਾਂ ਲੱਗੀਆਂ ਹੋਈਆਂ ਨੇ। ਔਰ ਮਜਬੂਰੀ ਇਹ ਬਣ ਗਈ ਆ ਕਿ ਆ ਜਿਹੜੀ ਬੱਚਿਆਂ ਦੇ ਖੇਡਣ ਵਾਲੀ ਗਰਾਊਂਡ ਹੈਗੀ ਆ, ਇਹ ਇੱਥੇ ਵੀ ਤੱਕ ਜਿਹੜੀਆਂ ਹੈਗੀਆਂ ਕਿ ਬੋਰੀਆਂ ਜਿਹੜੀਆਂ ਕਿ ਉਹ ਲੱਗ ਚੁੱਕੀਆਂ ਨੇ ਔਰ ਬਿਲਕੁਲ ਸੜਕ ਦੇ ਕਿਨਾਰੇ ਦੇ ਉੱਪਰ ਜਿਹੜੀ ਹੈਗੀ ਆ ਕਿ ਇਹ ਜਿਹੜਾ ਮ- ਬੋਰੀਆਂ ਨੇ ਕਣਕ ਨਾਲ ਭਰੀਆਂ ਹੋਈਆਂ ਇੱਥੇ ਤੱਕ ਪਹੁੰਚ ਚੁੱਕੀਆਂ ਨੇ। ਮੰਡੀ ਪੰਜਾਬ ਮੰਡੀ ਬੋਰਡ ਖਰੀਦ ਕੇਂਦਰ ਗਰਚਾ ਮਾਰਕੀਟ ਕਮੇਟੀ ਨਵਾਂ ਸ਼ਹਿਰ, ਖਰੀਦਦਾਰੀ ਤੇ ਇੱਥੇ ਹੋ ਰਹੀ ਹੈਗੀ ਆ, ਪਰ ਤੁਸੀਂ ਇਹ ਦੇਖ ਸਕਦੇ ਆ ਕਿ ਪੈਰ ਰੱਖਣ ਨੂੰ ਵੀ ਇੱਥੇ ਜਗ੍ਹਾ ਨਹੀਂ ਹੈਗੀ, ਜਿਹੜੀ ਕਿ ਆ ਕਿ ਇੱਥੇ ਲਿਫਟਿੰਗ ਜਿਹੜੀ ਆ ਉਹ ਕਿ ਨਹੀਂ ਹੋ, ਨਾ ਮਾਤਰ ਹੀ ਕਹਿ ਸਕਦੇ ਆ। ਜੇ ਦੇਖਿਆ ਜਾਵੇ ਤਾਂ ਇਸ ਦੇ ਹਿਸਾਬ ਨਾਲ ਲਿਫਟਿੰਗ ਬਿਲਕੁਲ ਵੀ ਨਹੀਂ ਹੋ ਰਹੀ। ਤੇ ਅੱਜ Nawanshahr Doaba YouTube channel ਨੂੰ ਜੋ ਪਤਾ ਲੱਗਾ ਕਿ ਅ, ਮਾਨਯੋਗ ਡਿਪਟੀ ਕਮਿਸ਼ਨਰ ਡੀਸੀ ਸਾਹਿਬ ਜਿਹੜੇ ਆ ਇਸ ਮੌਕੇ ਦੇ ਉੱਪਰ ਮੰਡੀਆਂ ਦਾ ਦੌਰਾ ਕਰਨ ਆ ਰਹੇ ਨੇ ਔਰ ਉਹਨਾਂ ਕੋਲੋਂ ਅਸੀਂ ਜਿਹੜੀ ਆ ਇਸ ਦੇ ਲਿਫਟਿੰਗ ਦੇ ਬਾਰੇ ਵਿੱਚ ਵੀ ਗੱਲਬਾਤ ਜਿਹੜੀ ਆ ਉਹ ਜ਼ਰੂਰ ਕਰਾਂ। ਔਰ ਜਦੋਂ ਡੀਸੀ ਸਾਹਿਬ ਆਣਗੇ, ਵੈਸੇ ਜਿਹੜੇ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਬਹੁਤ ਹੀ ਵਧੀਆ ਇੱਕ ਇਨਸਾਨ ਨੇ ਔਰ ਗੱਲਬਾਤ ਬਿਲਕੁਲ ਸਪਸ਼ਟ ਕਰਦੇ ਨੇ। ਜਦੋਂ ਹੁਣ ਇਸ ਗਰਚਾ ਮੰਡੀ ਵਿੱਚ ਆਣਗੇ ਤਾਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਜਿਹੜੀ ਆ ਇਹ- ਇਹ ਲਿਫਟਿੰਗ ਬਾਰੇ ਕਰਾਂਗੇ ਜਾਂ ਹੋਰ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਡੀਸੀ ਸਾਹਿਬ ਨਾਲ ਅਸੀਂ ਕਰਾਂਗੇ। ਔਰ ਸਾਨੂੰ ਪੂਰਾ ਯਕੀਨ ਆ ਕਿ ਡੀਸੀ ਸਾਹਿਬ ਜਿਹੜਾ ਇੱਥੇ ਇਸ ਮੰਡੀ ਵਿੱਚ ਆ ਰਹੀ ਸਮੱਸਿਆ ਹੈਗੀ ਆ ਉਸ ਦਾ ਜ਼ਰੂਰ ਹੱਲ ਕੱਢਣਗੇ। ਤੇ ਚਲੋ ਆਓ ਚੱਲਦੇ ਹਾਂ Nawanshahr Doaba YouTube channel ਦੇ ਉੱਪਰ, ਜਦੋਂ ਵੀ ਡਿਪਟੀ ਕਮਿਸ਼ਨਰ ਸਾਹਿਬ ਇੱਥੇ ਆਣਗੇ ਤੁਹਾਡੇ ਨਾਲ ਉਹਨਾਂ ਨਾਲ ਕੀਤੀ ਹੋਈ ਗੱਲਬਾਤ ਜ਼ਰੂਰ ਅੱਗੇ ਜਾ ਕੇ ਦਿਖਾਈ ਜਾਏਗੀ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਇੱਥੇ ਮੀਂਹ ਪੈ ਜੇ ਤਾਂ ਬੜਾ ਪੰਗਾ ਹੈ।
ਉੱਧਰਲਾ ਏਰੀਆ ਲੋ ਲਾਈਂਗ ਹੈ ਸਰ।
ਹਾਂ?
ਜਿਹੜਾ ਏਰੀਆ ਨਾ ਉਹ ਲੋ ਲਾਈਂਗ ਏਰੀਆ, ਇਹ ਤਾਂ ਹਾਈਟ ਤੇ ਹੈ।
ਹਾਂ। ਹਾਂ।
ਜਿਹੜਾ ਦੂਜਾ ਏਰੀਆ ਪਾਰਟ ਹੈ ਸਰ, ਉਹ ਲੋ ਲਾਈਂਗ ਏਰੀਆ।
ਫੇਰ?
ਇਹ ਮਾਰਕੀਟ ਦੀ ਹੈ ਸਰ।
ਹਾਂ, ਇਹ ਸਾਰੀ ਮਾਰਕੀਟ ਦੀ ਹੈ।
ਮਾਰਕੀਟ। ਹਾਂਜੀ।
ਹਾਂਜੀ, ਟੋਟਲ ਮੰਡੀ ਮਾਰਕੀਟ ਹੈ ਜੀ। ਠੀਕ ਹੈ, ਹੁਣ ਮੈਂ ਬਾਕੀਆਂ ਦਾ ਪਤਾ ਨਹੀਂ, ਸਾਡੀ ਮੰਡੀ 'ਚ ਇਹ ਆਈ ਆ ਵੀ ਲਿਫਟਿੰਗ ਦੀ ਸਮੱਸਿਆ, ਲੇਬਰਾਂ ਦੀ ਬੱਸ ਹੋ ਗਈ ਐਤਕੀ ਧਾਂਕਾ ਮਾਰ ਮਾਰ ਕੇ।
ਹਾਂ
ਪੰਜ ਪੰਜ ਚਾਰ ਚਾਰ ਬੰਦੇ ਹਰ ਇੱਕ ਲੇਬਰ ਰੱਦੀ ਹੋਈ ਹੈ ਜਿਹੜੀ ਚੋ ਅਠਾਰਾਂ ਅਠਾਰਾਂ ਵੀਹ ਵੀਹ ਜਿਹੜਾ ਇਹ ਪਹਿਲੀ ਵਾਰ ਮੰਡੀ, ਉਹਨਾਂ ਦੇ ਤਾਂ ਨਹੀਂ ਕੰਮ ਹੁੰਦਾ।
ਹਾਂ
ਹੂੰ
ਜਿਹੜੇ ਪੱਕੇ ਮੰਡੀ ਆਉਂਦੇ ਆ, ਉਹਨਾਂ ਨੂੰ ਫਿਰ ਵੀ ਤਜਰਬਾ ਹੁੰਦਾ।
ਹਾਂ ਹਾਂ
ਤੇ ਅਸੀਂ ਵੀ ਹੁਣ ਕਿੰਨਾ ਕੁ ਇਹਨਾਂ ਨੂੰ ਜ਼ੋਰ ਪਾਈ ਜਾਵਾਂਗੇ ਧਾਂਖ ਨਾਲ ਵਾਸਤੇ।
ਹਾਂ ਹਾਂ
ਤਾਂ ਅੱਜ ਥੋੜ੍ਹੀ ਜਿਹਾ ਲਿਫਟਿੰਗ ਅੱਠ ਗੱਡੀਆਂ ਆਈਆਂ,
ਹਾਂ।
ਹੂੰ
ਜੇ ਅੱਦੇ ਥੋੜ੍ਹੀ ਜਿਹਾ ਵਧਾ ਦੇਣ ਤੇ ਸਾਰੇ ਸੌਖੇ ਰਹਿਣ। ਸਾਨੂੰ ਲੇਬਰ ਦੀ ਇਹ ਤੰਗੀ ਆਉਂਦੀ, ਜਿਹੜਾ ਇੱਕ ਸੀਜ਼ਨ ਲੱਗ ਜਾਂਦਾ, ਮੁੜ ਕੇ ਦੂਜੇ ਸੀਜ਼ਨ ਲੇਬਰ ਨਹੀਂ ਆਉਂਦੀ ਕਣਕ।
ਨਹੀਂ ਹੁਣ ਨਹੀਂ ਨਹੀਂ ਹੁਣ ਹੁਣ ਜਿਹੜੀ ਲੇਬਰ ਹੈਗੀ ਹੈ, ਅਹ ਜਿਹੜੀਆਂ ਇਹਨਾਂ ਦੀਆਂ ਟੋਲੀਆਂ ਬਣੀਆਂ ਵੀ ਹੈ, ਉਹ ਫੁੱਲ ਛੇ ਛੇ ਦੀਆਂ ਹੈਗੀਆਂ?
ਕਾਰਨ ਇਹ ਆ ਦਸ ਬਾਰਾਂ ਦਿਨ ਮਾਲ ਭਰਨਾ। ਹਾਂਜੀ, ਨਹੀਂ ਸਾਡੇ ਤਾਂ ਜੀ ਕਿਸੇ ਦੁਕਾਨ ਤੇ ਤੀਹ ਬੰਦੇ ਆ ਜੀ, ਕਿਸੇ ਦੇ ਪੈਂਤੀ ਆ, ਕੰਮ ਦੇ ਹਿਸਾਬ ਨਾਲ ਆ।
ਹਾਂ ਹਾਂ
ਕਿਸੇ ਦੇ ਪੰਜ ਬੰਦੇ ਆ, ਕਿਸੇ ਦੇ ਅੱਠ ਆ, ਦਸ ਆ। ਸਾਡਾ ਇੱਥੇ ਇਹ ਹੈ ਜੀ, ਆਪਣਾ ਆਪਣੇ ਮਾਲ ਦੇ ਹਿਸਾਬ ਨਾਲ ਅਸੀਂ ਲੇਬਰ ਰੱਖੀ ਹੋਆ।
ਹਾਂ
ਨਹੀਂ, ਪਿਛਲੇ ਸੀਜ਼ਨ ਦੇ ਕੰਪੈਰੀਟਿਵਲੀ ਐਕਚੁਅਲੀ ਲੇਬਰ ਉਨੀ ਗਈ ਹੈ ਕਿ ਘੱਟ ਆਇਆ?
ਨਹੀਂ ਨਹੀਂ ਨਹੀਂ, ਹਰ ਇੱਕ ਬੰਦੇ ਕੋਲ ਘੱਟ ਆ ਜੀ।
ਘੱਟ ਆਈ ਹੈ ਐਕਚੁਅਲੀ ਸਰ,
ਸਾਡੇ ਅੱਗੇ ਸੈਂਤੀ ਅਠੱਤੀ ਬੰਦੇ ਹੁੰਦੇ ਜੀ ਪਿੱਛੇ।
ਮਤਲਬ ਪਿੱਛੋਂ ਹੀ ਪਿੱਛੋਂ ਹੀ
ਪਿੱਛੋਂ ਘੱਟ ਆਈ ਆ।
ਹਾਂਜੀ, ਸਾਡੇ ਕਿਉਂ ਕਣਕ ਦੇ ਕਣਕ ਦੇ ਨਹੀਂ, ਇਲੈਕਸ਼ਨ ਦਾ ਨਹੀਂ,
ਰੀਜ਼ਨ ਕੀ ਹੈ? ਇਲੈਕਸ਼ਨ ਕਰਕੇ? ਹਾਂ।
ਹਾਂ
ਕਣਕ ਦੇ ਸੀਜ਼ਨ ਤੇ ਇਹ ਹੁੰਦਾ ਦਸ ਬਾਰਾਂ ਦਿਨ ਕਣਕਾਂ ਨਹੀਂ ਹੁੰਦੀ ਆ, ਭਰ ਲਈ, ਭਰ ਕੇ ਧਾਂਕਾ ਲੱਗ ਗਈਆਂ, ਮੁੜ ਕੇ ਮਹੀਨਾ ਮਹੀਨਾ ਲਿਫਟਿੰਗ ਨਹੀਂ ਹੁੰਦੀ।
ਹੂੰ ਹੂੰ ਹੂੰ
ਹਾਂ
ਉਹ ਜਿੰਨੇ ਕੁ ਚਾਰ ਪੈਸੇ ਕਮਾਉਣੇ ਆ, ਇਹ ਨਹੀਂ ਬੈਠ ਕੇ ਖਾ ਜਾਣੇ।
ਕੋਈ ਲੇਬਰ ਨੂੰ ਇੰਨੇ ਸਰ।
ਹਾਂ
ਤੇ ਉਹ ਜਿਹੜਾ ਇੱਕ ਸੀਜ਼ਨ ਲਾ ਜਾਂਦਾ, ਮੁੜ ਕੇ ਮੋਹਲੇ ਸੀਜ਼ਨ ਉਹ ਕਹਿੰਦਾ ਵੀ ਨਹੀਂ, ਕਣਕ ਦੇ ਸੀਜ਼ਨ ਨਹੀਂ ਆਉਣਾ, ਝੋਨੇ ਦੇ ਸੀਜ਼ਨ ਤੇ ਲੇਬਰ ਵਾਧੂ।
ਨਹੀਂ, ਪਰ ਇਹ ਵੀ ਹੈ, ਇਸ ਵਾਰੀ ਤਾਂ ਲਿਫਟਿੰਗ ਸਹੀ ਹੋ ਰਹੀ ਹੈ, ਸੋ ਰੋਜ਼ ਤਾਂ ਸਪੈਸ਼ਲ ਆ ਰਹੀ ਹੈ।
ਨਹੀਂ ਸਾਡੇ ਸਾ- ਨਹੀਂ ਸਾਡੇ ਇੱਕ ਵੀ ਬ- ਕੱਟਾ ਨਹੀਂ ਪਿਆ ਜੀ ਸਪੈਸ਼ਲ ਗਰਚਾ ਮੰਡੀ ਦਾ। ਸਾਡੇ ਜਿੰਨਾ ਮਾਲ ਅੱਜ ਤੱਕ ਆਇਆ, ਮੇਰਾ ਖਿਆਲ ਛੇ ਕਿ ਸੱਤ ਪਰਸੈਂਟ ਮਾਲ ਚੱਕ ਹੋਇਆ ਹੋਣਾ।
ਕਿੱਥੇ ਮਾਰਕੀਟ ਦਾ ਕੌਣ ਹੈ ਇੱਥੇ ਲੱਗਿਆ ਸੀਗਾ, ਤਾਂ ਹੀ ਮੈਂ ਆਇਆ ਇੱਥੇ।
ਹਾਂ, ਨਹੀਂ ਨਹੀਂ।
ਆਹ ਲੋ, ਮਾਰਕੀਟ ਆ ਗਈ।
ਕਰਮਜੀਤ ਉਹ ਲਿਆ ਠੰਡਾ।
ਨਹੀਂ, ਠੰਡਾ ਕੁਛ ਨਹੀਂ ਪੀਣਾ।
ਨਹੀਂ ਨਹੀਂ,
ਸਰ, ਹੁਣ ਟਰੱਕ ਮਿਲਣਾ ਸ਼ੁਰੂ ਹੋ
ਅੱਜ ਜਿੱਦਾਂ ਅੱਠ ਗੱਡੀਆਂ ਆਈਆਂ ਜੀ, ਬਾਰਾਂ ਪੰਦਰਾਂ ਬਾਰਾਂ ਪੰਦਰਾਂ ਗੱਡੀਆਂ ਰੋਜ਼ ਹੋਣ।
ਹਾਂ, ਦੇਖੋ, ਜਿੰਨੇ ਆੜ੍ਹਤੀ ਹੈ ਉਹਨੀਆਂ ਗੱਡੀਆਂ ਤਾਂ ਆਉਣੀਆਂ ਚਾਹੀਦੀਆਂ ਚਾਹੀਦੀਆਂ ਨਾ।
ਹਾਂਜੀ ਹਾਂਜੀ ਹਾਂਜੀ
ਦੇਖੋ, ਨਹੀਂ ਤਾਂ ਉਹਨਾਂ ਦੀ ਲੇਬਰ ਵਿਹਲੀ ਹੋ ਜਾਂਦੀ ਹੈ।
ਜੀ
ਇੱਥੇ ਬਾਰਾਂ ਆੜ੍ਹਤੀ ਹੈ, ਤੇਰਾਂ ਆੜ੍ਹਤੀ ਹੈ ਤੇ ਤੇਰਾਂ ਗੱਡੀਆਂ ਆਉਣੀਆਂ ਚਾਹੀਦੀਆਂ।
ਤੇਰਾਂ ਜੀ, ਤੇਰਾਂ ਦੁਕਾਨਾਂ।
ਜੀ। ਐਕਚੁਅਲੀ ਦੋ ਤਿੰਨ ਦਿਨਾਂ ਤੋਂ ਸਰ ਸਪੈਸ਼ਲ ਚੱਲ ਰਹੀ ਕੰਟੀਨਿਊ ਨਾ, ਫਿਰ ਵੀ ਇਹ ਕਿ ਟਰੱਕ ਜਿੰਨੇ ਕੁ
ਜਿਸ ਤਰ੍ਹਾਂ ਜਿਸ ਤਰ੍ਹਾਂ ਕਿਸੇ ਹਾਂ ਹਾਂ
ਸਪੈਸ਼ਲ ਦੇ ਵਿੱਚ ਫਿਰ ਲੇਬਰ ਦੀ ਵੀ ਦਿੱਕਤ ਆਉਂਦੀ ਹੈ, ਉਹ ਲੇਬਰ ਲੋਡ ਕਰਦੀ ਆ, ਉਹ ਉਤਾਰਨਾ ਹੁੰਦਾ ਨਹੀਂ।
ਅਵੇਲੇਬਲ ਟਰੱਕ ਵੀ ਨਹੀਂ ਹੈ।
ਸਤਾਨਵੇਂ ਸੱਤ ਪਚਾਨਵੇਂ ਪਚਾਨਵੇਂ ਆ ਤੁਸੀਂ ਦੇਖ ਸਕਦੇ ਆ ਗਰਚਾ ਮੰਡੀ ਦੇ ਵਿੱਚ ਜਿਹੜੀਆਂ ਕਾਫੀ ਧਾਂਕਾਂ ਲੱਗੀਆਂ ਹੋਈਆਂ ਨੇ ਤੇ ਅੱਜ ਜਿਹੜੇ ਹੈਗੇ ਇੱਥੇ ਡਿਪਟੀ ਕਮਿਸ਼ਨਰ ਨਵਜੋਤ ਪਾਲ ਸਿੰਘ ਰੰਧਾਵਾ ਜੀ ਜਿਹੜੇ ਆ ਪਹੁੰਚ ਰਹੇ ਨੇ। ਔਰ Nawanshahr Doaba YouTube channel ਤੇ ਪਿਛਲੇ ਦਿਨੀ ਇਸ ਦੇ ਉੱਪਰ ਖਬਰ ਵੀ ਲੱਗੀ ਸੀ ਔਰ ਉਸ ਖਬਰ ਦਾ ਕੀ ਹੋਇਆ ਅਸਰ, ਆਓ ਦੇਖਦੇ ਹਾਂ।
ਗਰਚਾ ਮੰਡੀ 'ਚ ਤੁਸੀਂ ਆਏ ਹੋ, ਤੁਹਾਡਾ welcome ਹੈ, ਸਾਡੇ ਏਰੀਆ 'ਚ ਪਹੁੰਚੇ ਹੋ। ਤੇ ਦੂਜੇ ਨੰਬਰ ਤੇ ਇੱਥੇ ਇੱਕ ਪ੍ਰੋ- ਸਮੱਸਿਆ ਬਹੁਤ ਤਕੜੀ ਚੱਲ ਰਹੀ ਹੈ, ਜਿਹੜੀ ਅਸੀਂ ਨਿਊਜ਼ ਪਹਿਲਾਂ ਵੀ ਫਲੈਸ਼ ਕੀਤੀ ਆ ਕਿ ਲਿਫਟਿੰਗ ਦੀ ਬਹੁਤ ਪ੍ਰੋਬਲਮ ਹੈ।
ਮੈਨੂੰ ਅੱਜ ਸਵੇਰੇ ਹੀ ਪਤਾ ਲੱਗਿਆ ਕਿ ਗਰਚਾ ਮੰਡੀ ਲਿਫਟਿੰਗ ਦੀ ਥੋੜੀ ਜਿਹੀ ਪ੍ਰੋਬਲਮ ਚੱਲ ਰਹੀ ਹੈ, ਤਾਂ ਤੁਰੰਤ ਮੈਂ ਅ, ਆਪਣੇ ਜਿੰਨੇ ਵੀ ਮੰਡੀ ਆਫੀਸਰ ਤੇ ਮਾਰਕਫੈੱਡ ਦਾ ਸਟਾਫ ਹੈ, ਸਾਰਿਆਂ ਨੂੰ ਇੱਥੇ ਲੈ ਕੇ ਆਇਆ। ਅੱਜ ਤੋਂ ਅੱਜ ਅੱਠ ਟਰੱਕ ਆ ਗਏ ਨੇ ਇੱਥੇ, ਅ, ਤੇਰਾਂ ਆੜ੍ਹਤੀਏ ਨੇ। ਕੱਲ ਤੋਂ ਤੇਰਾਂ ਤੇਰਾਂ ਗੱਡੀਆਂ ਸਾਰਿਆਂ ਨੂੰ ਮਿਨੀਮਮ ਮਿਲਣਗੀਆਂ ਅ, ਤੇ ਮੇਰੇ ਖਿਆਲ ਅ, ਦੋ ਤਿੰਨ ਦਿਨ ਚ ਇਹ ਈਜ਼ ਆਊਟ ਹੋ ਜਾਊਗਾ ਤੇ ਮ- ਮੇਰੇ ਖਿਆਲ ਹਫਤੇ ਦੇ ਅੰਦਰ ਅੰਦਰ ਅ, ਮ- ਮੰਡੀ ਅ, ਪਿੱਛੇ ਜਿਹੜੀ ਪੂਰੀ ਸਾਫ਼ ਦੱਸੂਗੀ ਤੁਹਾਨੂੰ।
ਠੀਕ ਹੈ, ਠੀਕ ਜੀ। ਭਾਜੀ, ਤੁਹਾਡਾ ਨਾਮ ਕੀ ਹੈਗਾ ਤੇ ਅਜੇ ਤੁਸੀਂ ਇੱਥੇ ਕੀ ਕੰਮ ਕਰ ਰਹੇ ਹੋ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਮੈਂ ਜੇ ਮੰਡੀ ਸੁਪਰਵਾਈਜ਼ਰ ਮਾਰਕੀਟ ਕਮੇਟੀ ਦਾ।
ਠੀਕ। ਇਹ ਜਿਹੜੀ ਲਿਫਟਿੰਗ ਦੀ ਸਮੱਸਿਆ ਆ ਰਹੀ ਹੈ, ਇਹਦੇ ਪਿੱਛੇ ਕਾਰਨ ਕੀ ਆ?
ਹਾਂਜੀ, ਲਿਫਟਿੰਗ ਟਰੱਕ ਹੀ ਛੋਟੇ ਸੀਗੇ, ਟਰੱਕ ਥੋੜੇ ਮਿਲਦੇ ਸੀਗੇ ਇੱਥੇ ਮੰਡੀ ਦੇ, ਤੇ ਅੱਜ ਅੱਠ ਟਰੱਕ ਸਵੇਰੇ ਆਏ ਆ, ਦੋ ਦੋ ਗੇੜਿਆਂ ਲਈ ਡੀ ਸਾਹਿਬ ਵੀ ਆ ਕੇ ਗਏ ਆ, ਤੇ ਕੱਲ ਤੋਂ ਲਿਫਟਿੰਗ ਤੇਜ਼ ਹੋ ਜਾਊਗੀ ਤੇ ਸਮੱਸਿਆ ਦਾ ਹੱਲ ਹੋ ਜਾਊਗਾ।
ਹਾਂ। ਹੂੰ ਹੂੰ ਤੁਹਾਡਾ ਮਤਲਬ ਹੈਗਾ ਕਿੰਨੇ ਕੁ ਦਿਨਾਂ ਦੇ ਵਿੱਚ ਇਹ ਜਿਹੜੀ ਆ ਕਿ ਸਮੱਸਿਆ ਦਾ ਹੱਲ ਹੋ ਸਕਦਾ ਹੈ?
ਸਮੱਸਿਆ ਦਾ ਹੱਲ ਤਾਂ ਹੌਲੀ ਹੌਲੀ ਚੱਕ ਹੋ ਜਾਏਗੀ, ਬਸ ਤੇਜ਼ ਤੇਜ਼ੀ ਕੱਲ ਤੋਂ ਆ ਜਾਏਗੀ ਤੇ ਜਲਦੀ ਹੱਲ ਹੋ ਜਾਏਗਾ।
ਠੀਕ ਹੈ।
ਹਾਂਜੀ ਭਾਜੀ, ਆਪਣੇ Nawanshahr Doaba YouTube channel ਨੇ ਜਿਹੜੀ ਆ ਪਿਛਲੇ ਦਿਨੀ ਖਬਰ ਲਗਾਈ ਸੀ ਤੇ ਤੁਸੀਂ ਫੋਨ ਵੀ ਕੀਤਾ ਸੀ ਗਰਚਾ ਮੰਡੀ ਦੇ ਬਾਰੇ ਵਿੱਚ, ਉਹਦਾ ਕੀ ਅਸਰ ਹੋਇਆ, ਤੁਸੀਂ ਦੱਸ ਸਕਦੇ ਹੋ?
ਅਸਰ ਹੋਇਆ, ਡੀ ਸੀ ਸਾਹਿਬ ਆਏ ਅੱਜ ਅਤੇ ਵੈਸੇ ਤਾਂ ਅੱਠ ਟਰੱਕ ਵੈਸੇ ਆਏ ਅੱਜ, ਪਰ ਡੀ ਸੀ ਸਾਹਿਬ ਆਏ ਸੀਗੇ, ਦੇਖ ਕੇ ਗਏ ਹਾਲਾਤ ਉਹ, ਅਤੇ ਉਹ ਕੱਲ੍ਹ ਤੋਂ ਉਮੀਦ ਆ ਵੀ ਤੇਰਾਂ ਚੌਦਾਂ ਪੰਦਰਾਂ ਗੱਡੀਆਂ ਡੇਲੀ ਕਹਿੰਦੇ ਭੇਜਿਆ ਕਰਾਂਗੇ।
ਹੂੰ ਹੂੰ ਅਗਰ ਡੇਲੀ ਤੇਰਾਂ ਚੌਦਾਂ, ਮੰਨ ਲਓ ਤੇਰਾਂ ਵੀ ਗੱਡੀਆਂ ਆਉਂਦੀਆਂ ਤਾਂ ਉਹਦੇ ਨਾਲ ਕੁਝ ਸਮੱਸਿਆ ਹੱਲ ਹੋਏਗੀ?
ਕਾਫੀ ਹੱਦ ਤੱਕ ਧਾਕ ਲੱਗਣ ਤੋਂ ਤਾਂ ਲੇਬਰ ਬਚ ਜਾਊਗੀ।
ਮਤਲਬ ਆ ਜਿਹੜੀਆਂ ਬੜ ਬੜੀਆਂ ਧਾਂਕਾਂ ਲੱਗੀਆਂ ਹੋਈਆਂ ਆ।
ਨਹੀਂ, ਨਵੀਆਂ ਨਹੀਂ ਲਾਉਣੀਆਂ ਪੈਣੀਆਂ, ਜਿਹੜਾ ਇਹ ਲੱਗ ਗਈਆਂ ਇਹ ਤਾਂ ਲੱਗ ਗਈਆਂ, ਜਾਣੀ ਅਸੀਂ ਇਹ ਕਹਿੰਦੇ ਹਾਂ ਵੀ ਨਵੀਆਂ ਨਾ ਹੋਰ ਲਾਉਣੀਆਂ ਪੈਣ।
ਹਾਂ ਹਾਂ, ਜੇ ਮਤਲਬ ਇੱਦਾਂ ਹੀ ਬਾਰਾਂ ਤੇਰਾਂ ਗੱਡੀਆਂ ਡੇਲੀ ਆ ਜਾਂਦੀਆਂ ਹੈਗੀਆਂ ਤਾਂ ਫਿਰ ਸਮੱਸਿਆ ਦਾ ਹੱਲ ਤਾਂ ਹੋ ਸਕਦਾ ਨਾ।
ਬਿਲਕੁਲ।